ਬਹੁਤ ਬੁਰਾ ਹਾਲ ਹੈ, ਇੰਨਾ ਦਰਦਨਾਕ ਤੇ ਇੰਨਾ ਦੁਖਦਾਈ ਹੈ। ਤੁਸੀਂ ਇਹ ਦੇਖੋ ਕਿ ਪੰਜਾਬ ਦੇ ਬੱਚੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਪਿੰਡਾਂ ਦੇ ਆਮ ਬੱਚੇ ਰੋਜ਼ ਕੈਨੇਡਾ ਦੇ ਜਹਾਜ਼ ਚੜ੍ਹਦੇ ਹੈ, ਕੋਈ ਨਿਊਜ਼ੀਲੈਂਡ ਜਾਂਦਾ ਹੈ, ਕੋਈ ਕਿਸੇ ਦੇਸ਼ ਜਾਂਦਾ ਹੈ। ਸੋ ਯੂਪੀ ਵਾਲੇ ਜਿਹੜੇ ਨੌਜਵਾਨ ਮੁੰਡੇ ਹੈ, ਉਹ ਆਪਦੀ ਜ਼ਿੰਦਗੀ ਦਾ ਫਿਊਚਰ ਵੇਖਦੇ ਹੋਏ ਪੰਜਾਬ ਚ ਆਉਂਦੇ ਹੈ, ਠੀਕ ਹੈ, ਉਹਨਾਂ ਦੇ ਲਈ ਤਾਂ ਪੰਜਾਬ ਪਰਦੇਸ ਹੈ। ਪਰ ਮੈਂ ਇਹ ਵੇਖਿਆ ਕਿ ਕੱਲ ਦੇ ਪੇਸ਼ੈਂਟਸ ਦਾਖਲ ਹੈ, ਹਜੇ ਤੱਕ ਕੋਈ ਪਾਣੀ ਮੰਗ ਰਿਹਾ ਸੀ, ਕੋਈ ਖਾਣ ਨੂੰ ਬੇਸਿਕ, ਕੱਲ ਦੇ ਭੁੱਖੇ ਹੈ, ਖਾਧਾ ਕੁਛ ਨਹੀਂ। ਉਨੱਤੀ ਪੇਸ਼ੈਂਟਸ ਹੈ, ਡਾਕਟਰਸ ਆਪਦੇ ਵੱਲੋਂ ਜੋ ਕਰ ਸਕਦੇ ਆ ਕਰ ਰਹੇ ਆ, ਕੋਈ ਉਸ ਗੱਲ 'ਚ ਸ਼ੱਕ ਨਹੀਂਗਾ। ਪਰ ਮੈਂ ਇਹ ਕਹਿ ਰਹੀ ਹਾਂ ਕਿ ਸਰਕਾਰ ਦੇ ਵੱਲੋਂ ਕੋਈ ਅਰੇਂਜਮੈਂਟ ਹੀ ਨਹੀਂ ਕੀਤਾ ਗਿਆ। ਹੁਣੇ ਮੈਂ ਬਾਦਲ ਜਿੱਥੇ ਉਹ ਵੀਹ ਪੇਸ਼ੈਂਟਸ ਉੱਥੇ ਦਾਖਲ ਹੈ, ਉੱਥੇ ਜਾ ਕੇ ਆਈ ਹਾਂ, ਤਾਂ ਉੱਥੇ ਮੈਂ ਦੇਖਿਆ ਕਿ ਉਹਨਾਂ ਦੀਆਂ ਬੇਸਿਕ ਡਰੈਸਿੰਗਸ ਹੀ ਨਹੀਂ ਸੀ ਹੋਈਆਂ ਵੀਆਂ। ਕੱਲ ਰਾਤ ਦਾ ਐਕਸੀਡੈਂਟ ਹੋਇਆ ਵੇ, ਕੋਈ ਬੇਸਿਕ ਡਰੈਸਿੰਗਸ ਨਹੀਂ ਹੋਈਆਂ ਵੀਆਂ, ਕੋਈ ਪੇਸ਼ੈਂਟਸ ਦੀ ਦੇਖਭਾਲ ਦੇ ਵਿੱਚ ਕੋਈ ਉੱਤਾ ਨਹੀਂ ਕੀਤਾ ਜਾ ਰਿਹਾ, ਕੋਈ ਖਾਣ ਪੀਣ ਦਾ ਅਰੇਂਜਮੈਂਟ ਨਹੀਂ ਜੀ, ਕੋਈ ਦਰਦ ਦਾ ਕੋਈ ਹੱਲ ਨਹੀਂ ਹੋ ਰਿਹਾ। ਮਤਲਬ ਇੰਨੀ ਇੰਨੀ ਦਰਦਨਾਕ ਸਥਿਤੀ ਹੈ। ਇਹ ਇਕੱਲੇ ਇਕੱਲੇ ਮਜ਼ਦੂਰ ਹੈ ਵਿਚਾਰੇ, ਇੱਥੇ ਪਟਾਕਾ ਫੈਕਟਰੀ 'ਚ ਕੰਮ ਕਰਨ ਆਏ ਵੇ ਸੀ, ਕੋਈ ਇਹਨਾਂ ਦਾ ਪਰਿਵਾਰ ਇਹਨਾਂ ਦੇ ਕੋਲ ਨਹੀਂ, ਕੋਈ ਮਾਂ-ਬਾਪ ਨਹੀਂ ਕੋਲੇ, ਵਿਚਾਰੇ ਇਕੱਲੇ ਇਕੱਲੇ ਆਏ ਵੇ ਹੈ ਕਮਾਈ ਕਰਨ ਦੇ ਲਈ। ਤਾਂ ਮੈਨੂੰ ਲੱਗਦਾ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਇਹਨਾਂ ਬੱਚਿਆਂ ਦੀ ਦੇਖਭਾਲ ਕਰਨ ਦੀ। ਔਰ ਜਿਹੜੇ ਪੰਜ ਗਰੀਬ ਮਜ਼ਦੂਰਾਂ ਨੇ ਜਾਨ ਗਵਾਤੀ ਰਾਤ ਨੂੰ ਸੁੱਤੇ ਪਿਆਂ ਨੇ, ਰਾਤ ਨੂੰ ਸੁੱਤੇ ਪਏ ਸੀ, ਬਲਾਸਟ ਹੋ ਗਿਆ ਫੈਕਟਰੀ ਦੇ ਵਿੱਚ, ਉਹ ਪੰਜੇ ਉਸੇ ਵੇਲੇ ਹੀ ਮੁੱਕ ਗਏ, ਬਲਾਸਟ ਹੋਣ ਦੇ ਮੌਕੇ ਹੀ ਖਤਮ ਹੋ ਗਏ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਨੂੰ ਮੁਆਵਜ਼ਾ ਦੇਣ ਦੀ, ਔਰ ਜਿੰਨੇ ਪੇਸ਼ੈਂਟਸ ਦਾਖਲ ਹੈ ਉਹਨਾਂ ਦੀ ਇਲਾਜ ਦੀ ਜ਼ਿੰਮੇਵਾਰੀ ਵੀ ਬਣਦੀ ਹੈ। ਔਰ ਇਹਨਾਂ ਸਿਆਸੀ ਗੱਲਾਂ ਤੋਂ ਪਾਸੇ ਉੱਠ ਕੇ ਮੈਂ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ, ਹਿਊਮੈਨਿਟੇਰੀਅਨ ਗਰਾਊਂਡਸ ਤੇ ਗੱਲਾਂ ਕਰਨੀਆਂ ਬਹੁਤ ਸੌਖੀਆਂ, ਹਿਊਮੈਨਿਟੇਰੀਅਨ ਗਰਾਊਂਡਸ ਤੇ ਕਿਰਪਾ ਕਰਕੇ ਜ਼ਮੀਨੀ ਲੈਵਲ ਤੇ ਉੱਤਰ ਕੇ ਆ ਕੇ ਵੇਖੋ ਕਿ ਇਹਨਾਂ ਪੇਸ਼ੈਂਟਸ ਦਾ ਹਾਲ ਕੀ ਹੈ। ਮੈਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਵੇਖੋ, ਇਨਸਾਨੀਅਤ ਦੇ ਤੌਰ ਤੇ ਇਹਨਾਂ ਦਾ ਖਿਆਲ ਰੱਖਣਾ। ਪੰਜਾਬ ਲੋਕਾਂ ਨੂੰ ਰਜਾਉਣ ਵਾਸਤੇ ਜਾਣਿਆ ਜਾਂਦਾ ਹੈ, ਪੰਜਾਬ ਅੰਨ ਪੈਦਾ ਕਰਦਾ ਤੇ ਸਾਰੀ ਦੁਨੀਆ ਨੂੰ ਰਜਾਇਆ ਪੰਜਾਬ ਨੇ। ਅੱਜ ਜਦੋਂ ਇਹ ਐਡਾ ਵੱਡਾ ਹਾਦਸਾ ਵਾਪਰ ਗਿਆ, ਇੰਨਾ ਦੁਖਦਾਈ ਬਲਾਸਟ, ਇੰਨਾ ਵੱਡਾ ਮੇਜਰ ਬਲਾਸਟ ਹੋਇਆ, ਉਨੱਤੀ ਪੇਸ਼ੈਂਟਸ ਦਾਖਲ ਹੈ, ਗਰੀਬ ਮਜ਼ਦੂਰ ਦਾਖਲ ਹੈ, ਕਿਸੇ ਨੂੰ ਹਾਲੇ ਤੱਕ ਰੋਟੀ ਨਹੀਂ ਮਿਲੀ। ਮੈਂ ਇਹ ਕਹਿੰਦੀ ਹਾਂ ਕਿ ਸਰਕਾਰ ਸੁੱਤੀ ਪਈ ਹੈ, ਸਰਕਾਰ ਨੂੰ ਨਹੀਂ ਇਹ ਪਤਾ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਫੈਕਟਰੀ ਪੰਜਾਬ ਦੇ ਅੰਦਰ ਚੱਲ ਰਹੀ ਹੈ ਔਰ ਕਦੋਂ ਤੋਂ ਚੱਲ ਰਹੀ ਹੈ ਔਰ ਕਿੰਨੇ ਲੋਕ, ਕਿੰਨੇ ਮੁਲਾਜ਼ਮ ਉਹਦੇ ਵਿੱਚ ਕੰਮ ਕਰ ਰਹੇ ਹੈ। ਕੀ ਸਰਕਾਰ ਕੀ ਕਰ ਰਹੀ ਹੈ? ਡੈਫੀਨਿਟਲੀ ਜਿਹੜੇ ਜਿਹੜਾ ਮਾਲਕ ਹੈ, ਜੇ ਵਾਕਈ ਗੈਰ ਕਾਨੂੰਨੀ ਹੈ, ਉਹ ਵੀ ਰਿਸਪੌਂਸਿਬਲ ਹੈ, ਪਰ ਸਰਕਾਰ ਫਿਰ ਸਰਕਾਰ ਲੋਕ ਬਣਾਉਂਦੇ ਕਿਉਂ ਹੈ ਜੇ ਇਹ ਸਾਰੀਆਂ ਜ਼ਿੰਮੇਵਾਰੀਆਂ ਜਨਤਾ ਨੇ ਆਪ ਹੀ ਲੈਣੀਆਂ ਹੈ? ਜੇ ਜਿਹੜੇ ਇੰਨੇ ਵੱਡੇ ਹਾਦਸੇ ਹੋ ਜਾਣ ਤੋਂ ਬਾਅਦ ਜੇ ਸਰਕਾਰ ਕੋਈ ਉੱਤਾ ਨਹੀਂ ਕਰ ਸਕਦੀ ਤਾਂ ਅਸੀਂ ਸਰਕਾਰ ਬਣਾਉਣੇ ਕਿਉਂ ਹੈ? ਮੈਨੂੰ ਇਹ ਸਮਝ ਨਹੀਂ ਆਉਂਦੀ।
ਪ੍ਰਵਾਸੀਆਂ ਨੇ ਦੱਸਿਆ ਹੈਗਾ।
ਲੇਬਰ ਵੀ ਕਰਵਾਈ ਜਾ ਰਹੀ ਹੈ ਬੱਚਿਆਂ ਤੋਂ ਚਾਈਲਡ ਲੇਬਰ ਵੀ।
ਬਿਲਕੁਲ, ਕਈ ਤਾਂ ਅਠਾਰਾਂ ਸਾਲ ਤੋਂ ਛੋਟੇ ਨੇ, ਚਾਈਲਡ ਲੇਬਰ ਦਾ ਵੀ ਇੱਕ ਬਹੁਤ ਵੱਡਾ ਕੇਸ ਹੈ। I don't know ਸਰਕਾਰ ਕੀ ਕਰ ਰਹੀ ਹੈ, ਪਤਾ ਨਹੀਂ, ਪਰ ਓਨੈਸਟਲੀ ਐਜ਼ ਅ ਮਦਰ ਅੱਜ ਇਹ ਵੇਖ ਕੇ ਦਿਲ ਬਿਲਕੁਲ ਦਹਿਲ ਗਿਆ ਕਿ ਕਿਸੇ ਮਾਂ ਦੇ ਇਹ ਵੀ ਬੱਚੇ ਹੈ ਜਿਹੜੇ ਅੱਜ ਆਪਦੇ ਘਰਾਂ ਨੂੰ ਛੱਡ ਕੇ, ਆਪਦੇ ਪਰਿਵਾਰਾਂ ਨੂੰ ਛੱਡ ਕੇ ਇੱਥੇ ਆਪਦੇ ਰੋਜ਼ੀ ਰੋਟੀ ਵਾਸਤੇ ਆਏ ਤੇ ਕਿਵੇਂ ਰੁਲੀ ਜਾ ਰਹੇ ਆ ਬੱਚੇ। ਨਹੀਂ ਨਹੀਂ, ਤੁਸੀਂ ਇਹਨੂੰ ਲਿਖੀ ਨਹੀਂ ਕਹਿ ਸਕਦੇ। ਇੱਕ ਫੈਕਟਰੀ ਗੈਰ ਕਾਨੂੰਨੀ ਢੰਗ ਦੇ ਨਾਲ ਪਤਾ ਨਹੀਂ ਕਦੋਂ ਤੋਂ ਚੱਲ ਰਹੀ ਹੈ, ਠੀਕ ਹੈ ਨਾ? ਇਹ ਇਹ ਹੋਣਾ ਹੀ ਸੀ, ਕਿਉਂਕਿ ਜਦੋਂ ਇੱਕ ਚੀਜ਼ ਗੈਰ ਕਾਨੂੰਨੀ ਢੰਗ ਦੇ ਨਾਲ ਚੱਲ ਰਹੀ ਹੈ, ਕਦੋਂ ਤੋਂ ਚੱਲ ਰਹੀ ਹੈ, ਫਿਰ ਸ਼ਾਰਟ ਸਰਕਟ ਹੋ ਗਿਆ, ਬਹੁਤ ਵੱਡਾ ਬਲਾਸਟ ਹੋਇਆ, ਇਹ ਹੋਣਾ ਹੀ ਨਹੀਂ ਸੀ ਚਾਹੀਦਾ। ਜੇ ਵਾਕਈ ਨੋਰਮਸ ਨੂੰ ਫੋਲੋ ਕਰਦੇ ਹੋਏ ਫੈਕਟਰੀ ਲੱਗੀ ਹੁੰਦੀ ਤੇ ਇਹ ਹੋਣਾ ਹੀ ਨਹੀਂ ਸੀ। ਦੇਖੋ, ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਮੈਨੂੰ law and order Aam Aadmi Party ਦੀ ਸਰਕਾਰ ਦੇ ਅੰਦਰ ਕੋਲੈਪਸ ਹੋ ਚੁੱਕਿਆ ਹੈ ਔਰ ਇਹ ਅਸੀਂ ਰੋਜ਼ ਦੇਖਣ ਨੂੰ ਸਾਨੂੰ ਰੋਜ਼ ਦੇਖਣ ਨੂੰ ਮਿਲਦਾ ਹੈ। ਪੂਰਾ ਪੰਜਾਬ ਇਹ ਦਰਦਨਾਕ ਘਟਨਾਵਾਂ ਵਾਪਰਦੀਆਂ ਵੇਖ ਰਿਹਾ ਹੈ। ਪਰ ਗੱਲ ਇਹ ਹੈ ਕਿ ਕਿਤੇ ਨਾ ਕਿਤੇ ਸਰਕਾਰ ਤੋਂ ਬੜੀਆਂ ਉਮੀਦਾਂ ਸੀ, ਬੜੀਆਂ ਜ਼ਿੰਮੇਵਾਰੀਆਂ ਸੀ, ਸਾਨੂੰ ਲੱਗਦਾ ਸੀ ਸਰਕਾਰ ਕਰੂਗੀ, ਪਰ ਜੋ ਵੇਖਣ ਨੂੰ ਮਿਲ ਰਿਹਾ ਹੈ ਇਹ ਕਦੀ ਪਹਿਲਾਂ ਨਹੀਂ ਸੀ ਵੇਖਿਆ। ਦੇਖੋ ਜੀ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੀ, ਤੇ ਜਿੱਥੇ ਵੀ ਦਿੱਕਤ ਆਉਂਦੀ ਹੈ, ਜਿੱਥੇ ਵੀ ਪਰੇਸ਼ਾਨੀ ਆਉਂਦੀ ਹੈ, ਵੈਸੇ ਤਾਂ ਕੋਈ ਐਸਾ ਡਿਪਾਰਟਮੈਂਟ ਨਹੀਂ ਜਿਹੜਾ ਸਹੀ ਤਰੀਕੇ ਨਾਲ ਕੰਮ ਕਰ ਰਿਹਾ ਹੋਵੇ ਤੇ ਸਰਕਾਰ ਆਪਦੀ ਜ਼ਿੰਮੇਵਾਰੀ ਨਿਭਾ ਰਹੀ ਹੋਵੇ। ਹਰੇਕ ਡਿਪਾਰਟਮੈਂਟ ਦੇ ਵਿੱਚ ਦਿੱਕਤ ਆ ਰਹੀ ਹੈ। Thank you.
ਨਮਸਕਾਰ ਜੀ, ਮੈਂ ਹਾਂ doctor Prince Kumar Garg, D M cardiology, Crystal Hospital, Maheshwari ਚੌਂਕ, ਬਠਿੰਡਾ ਤੋਂ। ਮੈਂ ਸਾਰੇ ਬਠਿੰਡਾ ਵਾਸੀਆਂ ਨੂੰ ਦੱਸਣਾ ਚਾਹਾਂਗਾ ਕਿ ਅਸੀਂ ਜੂਨ ਦੇ ਮਹੀਨੇ ਦੇ ਵਿੱਚ ਇੱਕ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਹਾਰਟ ਦਾ ਚੈੱਕਅਪ ਕੈਂਪ ਲਗਾ ਰਹੇ ਹਾਂ, ਜਿਸ ਵਿੱਚ ਅਸੀਂ ਹਾਰਟ ਦੇ ਸਾਰੇ ਟੈਸਟ ਜਿਵੇਂ ਕਿ E C G, echo, consultation, sugar ਅਤੇ ਕੋਲੇਸਟ੍ਰੋਲ ਦਾ ਚੈੱਕ ਕਰਾਂਗੇ। ਅਗਰ ਕਿਸੇ ਵੀ ਪੇਸ਼ੈਂਟ ਨੂੰ ਚੱਲਣ ਦੇ ਵਿੱਚ ਸਾਹ ਫੁੱਲਦਾ ਹੈ ਜਾਂ ਪੈਰਾਂ ਤੇ ਸੂਜਨ ਆ ਰਹੀ ਹੈ ਜਾਂ ਛਾਤੀ ਵਿੱਚ ਦਰਦ ਹੁੰਦਾ ਹੈ ਜਾਂ ਧੜਕਣ ਦਾ ਮਹਿਸੂਸ ਹੁੰਦਾ ਹੈ, ਤਾਂ ਉਸ ਨੂੰ ਹਾਰਟ ਦੀ ਦਿੱਕਤ ਹੋ ਸਕਦੀ ਹੈ। ਅਸੀਂ ਇਸ ਕੈਂਪ ਦੇ ਵਿੱਚ ਸਾਰੇ ਟੈਸਟ ਟ੍ਰਿਪਲ ਨਾਈਨ ਦੇ ਵਿੱਚ ਕਰਾਂਗੇ। ਅਗਰ ਤੁਹਾਨੂੰ ਇਹਨਾਂ ਸਿੰਪਟਮਸ ਦੇ ਵਿੱਚੋਂ ਕੋਈ ਵੀ ਦਿੱਕਤ ਹੈ ਤਾਂ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ ਅਤੇ ਆਪਣਾ ਇਲਾਜ ਜਾਂ ਟੈਸਟ ਕਰਵਾ ਸਕਦੇ ਹੋ। ਸ਼ੁਕਰੀਆ।